ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਖੜੇ ਆ ਆਪਣੀ ਦੁਕਾਨ ਤੇ ਤੇ ਵੀਰਾਂ ਭਰਾਵਾਂ ਦੇ ਨਾਲ ਜਿਹੜਾ ਹੈਗਾ ਆਪਾਂ ਸ਼ੌਂਕ ਸਾਂਝਾ ਕਰਦੇ ਰਹਿੰਦੇ ਆ। ਕਬੂਤਰਾਂ ਦਾ ਹਰ ਤਰ੍ਹਾਂ ਦਾ ਸਮਾਨ ਜਿਹੜਾ ਆਪਣੇ ਕੋਲ ਅਵੇਲੇਬਲ ਮਿਲਦਾ। ਫੇਰ ਦੱਸ ਦਈਏ ਬਾਈ, ਕਬੂਤਰਾਂ ਦੀ ਪਰ ਪਟਾਈ ਜਿਵੇਂ ਚੱਲ ਰਹੀ ਆ, ਇਹ ਬਾਈ ਜੀ ਕੁਝ ਦਵਾਈਆਂ ਨੇ, ਤੁਹਾਨੂੰ ਦੱਸ ਦਈਏ। ਲੁਧਿਆਣਾ ਗਿੱਲ ਪਿੰਡ ਦੇ ਵਿੱਚ ਆਪਣੀ ਦੁਕਾਨ ਆ, ਸਟੇਸ਼ਨ ਰੋਡ। ਔਰ ਇਹਨਾਂ ਦਾ ਖਾਸ ਕੰਮ ਫੇਰ ਇੱਕ ਵਾਰ ਦੱਸ ਦਈਏ ਬਾਈ ਜੀ, Top class result ਆ। ਪੀਜਨ ਮੈਗਾ ਆਇਲ ਤੇ ਚੈਂਪੀਅਨ ਬਾਈ, ਇਹ ਪਰਾਂ ਦੇ ਵਾਸਤੇ ਟੌਪ ਰਿਜ਼ਲਟ ਆ ਤੇ ਨਾਲ ਆ multi vitamin, pigeon multi vitamin। ਬਾਈ ਅੱਗੇ ਅਸੀਂ ਹਿਊਮਨ ਵਰਤਦੇ ਆ ਨਾ, ਇਨਸਾਨਾਂ ਵਾਲੇ ਜਾਂ ਡੰਗਰਾਂ ਵਾਲੀ ਚੀਜ਼ ਪਾਉਂਦੇ ਸੀ ਵੀਰੇ, ਉਹ ਓਨਾ ਕੰਮ ਨਹੀਂ ਕਰਦੀਆਂ ਜਿੰਨਾ ਇਹ ਕੰਮ ਕਰਦੀਆਂ। ਇਹ ਜਿਹੜੀਆਂ ਦਵਾਈਆਂ ਤੁਸੀਂ ਦੇਖ ਰਹੇ ਹੋ, ਇਹ ਰਿਜ਼ਲਟਡ ਦਵਾਈਆਂ ਨੇ, ਠੀਕ ਹੈ ਜੀ। ਇਹ ਦਵਾਈਆਂ ਪੰਜ ਪ੍ਰਕਾਰ ਦੀਆਂ ਦਵਾਈਆਂ ਤੁਸੀਂ ਦੇਖ ਰਹੇ ਹੋ, ਪੰਜਾਂ ਦਾ ਰਿਜ਼ਲਟ ਜਿਹੜਾ ਫੁੱਲ ਆ ਮੇਰੇ ਵੀਰ। ਇਹ ਦਾਣੇ ਦੇ ਨਾਲ ਜਿਹੜਾ ਪੀਜਨ ਮੈਗਾ ਆਇਲ ਆ, ਦਾਣੇ ਨਾਲ ਲਗਾ ਕੇ ਜਿਹੜਾ ਕਬੂਤਰਾਂ ਨੂੰ ਜਿਹੜਾ ਦਿੱਤਾ ਜਾਂਦਾ ਆ, ਔਰ ਬਦਾਮਾਂ ਤੋਂ ਵੱਧ ਕੰਮ ਕਰਦਾ, ਪਰ ਬਹੁਤ ਵਧੀਆ ਆਉਣਗੇ ਜੇਕਰ ਤੁਸੀਂ ਦੋ ਚੀਜ਼ਾਂ ਮਿਕਸ ਕਰਕੇ ਪਾਉਂਦੇ ਹੋ। ਪੀਜਨ ਹੋਗਾ ਮੈਗਾ ਆਇਲ ਦੇ ਨਾਲ ਤੁਸੀਂ ਚੈਂਪੀਅਨ ਲਿਕੁਇਡ ਪਾਣੀ 'ਚ ਪਾ ਸਕਦੇ ਹੋ, ਪੀਜਨ ਮੈਗਾ ਆਇਲ ਦੇ ਨਾਲ ਤੁਸੀਂ ਪੀਜਨ ਮਲਟੀ ਵਿਟਾਮਿਨ ਜਿਹੜੇ ਇਹ ਪਾ ਸਕਦੇ ਹੋ। ਇਹਨਾਂ ਦਾ ਸਪੈਸ਼ਲ ਜਿਹੜਾ ਪਰਾਂ ਦੇ ਨਾਲ ਕਬੂਤਰ ਦੇ ਮਸਲਜ਼ ਦੇ ਨਾਲ ਲਿੰਕ ਹੈ ਜੀ। ਵਧੀਆ ਪਰ ਵਾਸਤੇ ਬਹੁਤ ਤਿੱਖੇ ਤਿੱਖੇ ਪਤਲੇ ਪਤਲੇ ਪਰ ਆ ਜਾਂਦੇ ਆ ਨਾ ਬਾਈ, ਉਹ ਨਹੀਂ ਆਉਣਗੇ, ਚੌੜੇ ਪਰ ਆਉਣਗੇ। ਤੇ ਜੇ ਕਿਸੇ ਕਬੂਤਰ ਨੂੰ ਕੋਈ ਬਿਮਾਰੀ ਆ, ਇਕੱਠਾ ਹੋ ਕੇ ਸੁਸਤ ਹੋ ਕੇ ਬਹਿਣ ਦਿਆ ਪਰ ਪੱਟਿਆਂ ਤੇ, ਤੇ ਬਾਈ ਇੱਕ ਇਹ ਜਿਗਟੈਕ ਹੈ ਤੇ ਦੂਜੀ ਹੈਗੀ ਆ ਪੀਜਨ ਸਟਰੋਂਗ ਹੈਲਥ। ਗਰੰਟੀ ਵਾਲੀਆਂ ਦਵਾਈਆਂ ਦਿੱਤੀਆਂ ਨਾ, ਜਿੰਨੇ ਵੀ ਭਰਾਵਾਂ ਨੇ ਲਈਆਂ ਆ, ਪੁੱਛ ਲਿਓ ਉਹਨਾਂ ਨੂੰ ਵੀ ਕਿੰਨਾ ਤਗੜਾ ਰਿਜ਼ਲਟ ਆ ਇਹਨਾਂ ਦਵਾਈਆਂ ਦਾ। ਕਬੂਤਰ ਢਿੱਲਾ ਮੱਠਾ ਨਹੀਂ ਹੁੰਦਾ ਬਾਈ, ਕਿਉਂਕਿ ਇਸ ਟਾਈਮ ਸੀਜ਼ਨ ਆ। ਪਰ ਇੱਕ ਗੱਲ ਆ, ਹਫਤੇ ਦੇ ਵਿੱਚ 2-3 ਦਿਨ ਤੁਸੀਂ ਆ ਪੀਜਨ ਸਟਰੋਂਗ ਹੈਲਥ ਪਾਉਂਦੇ ਰਹੋ ਜਾਂ ਜਿਗਟੈਕ ਇਹ ਪਾਉਂਦੇ ਰਹੋ, ਤੁਹਾਡਾ ਕਬੂਤਰ ਬਾਈ ਢਿੱਲਾ ਨਹੀਂ ਹੋਊਗਾ, ਬਿਮਾਰ ਨਹੀਂ ਹੋਊਗਾ। ਘੁੰਮਣ ਲੱਗ ਜਾਂਦੇ ਆ ਕਬੂਤਰ ਬਾਈ, ਜਦੋਂ ਇੱਕ ਵਾਰ ਬਿਮਾਰੀ ਆ ਗਈ ਫਿਰ ਕੋਈ ਹੱਲ ਨਹੀਂ। ਜੇਕਰ ਤੁਸੀਂ ਇਹ ਦਵਾਈਆਂ ਪਹਿਲਾਂ ਯੂਜ਼ ਕਰੋਗੇ ਤੇ ਹਰ ਚੀਜ਼ ਦਾ ਹੱਲ ਆ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰਕੇ ਇਹ ਜਿਹੜੀਆਂ ਮੈਡੀਸਨ ਮੰਗਵਾ ਸਕਦਾ। ਨੰਬਰ ਆਪਣੇ ਸਕਰੀਨ ਦੇ ਨੀਚੇ ਦਿੱਤੇ ਹੋਏ, ਟਾਈਟਲ ਤੇ ਲਿਖੇ ਹੋਏ ਨੇ। ਫੇਰ ਤੁਹਾਨੂੰ ਦੱਸ ਦਈਏ, ਇਹਨਾਂ ਦਾ ਰਿਜ਼ਲਟ ਜਿਹੜਾ ਦਵਾਈਆਂ ਦਾ ਇੱਕਦਮ ਫੁੱਲ ਆ ਮੇਰੇ ਵੀਰ, ਇਹ ਕਬੂਤਰਾਂ ਦੀਆਂ ਸਪੈਸ਼ਲ ਮੈਡੀਸਨ ਨੇ, ਠੀਕ ਆ ਜੀ। ਇੱਕ ਇਹ ਆ ਜੀ ਐਗ ਬਾਲ, ਇਹਦੇ ਵਿੱਚ ਇਹ ਦੇਖੋ ਘਾਹ ਦਾ ਬਣਿਆ ਹੋਇਆ ਛੱਤਾ ਵੀ ਆ, ਜਿਹਦੇ ਵਿੱਚ ਕਬੂਤਰ ਈਜ਼ੀਲੀ ਆਂਡੇ ਦਿੰਦੇ ਤੇ ਬੱਚਿਆਂ ਦੀ ਪੈਦਾਵਾਰ ਜਿਹੜੀ ਬਹੁਤ ਵਧੀਆ ਹੁੰਦੀ ਆ ਜੀ। ਔਰ ਇਹ ਬਹੁਤ ਹੈਵੀ ਆ, ਭਾਵੇਂ ਤੁਸੀਂ ਛੱਤ ਤੋਂ ਥੱਲੇ ਸਿੱਟ ਦਿਓ, ਡਿੱਗ ਜਾਵੇ, ਇਹ ਟੁੱਟਦਾ ਨਹੀਂਗਾ। ਇਹਦਾ ਰਿਜ਼ਲਟ ਵਧੀਆ ਆ ਜੀ, ਬਹੁਤ ਵਧੀਆ, ਤੇ ਇਹਦੇ ਵਿੱਚ ਬੱਚੇ ਵੀ ਬਹੁਤ ਵਧੀਆ ਪਲਦੇ ਆ।
ਬਾਕੀ ਫੇਰ ਤੁਹਾਨੂੰ ਦੱਸ ਦਈਏ, ਆਪਣੇ ਕੋਲ ਕਲਰ ਹਰ ਤਰ੍ਹਾਂ ਦਾ ਅਵੇਲੇਬਲ ਹੈ, ਠੀਕ ਹੈ। ਪੱਕੇ ਕਲਰ ਨੇ ਸਾਡੇ ਕੋਲ ਔਰ ਟਰੇਆਂ ਪਲਾਸਟਿਕ ਵਾਲੀਆਂ, ਠੀਕ ਹੈ ਜੀ। ਹਰ ਚੀਜ਼ ਅਵੇਲੇਬਲ ਹੈ। ਇਹ ਪੈਚ ਨੇ ਕਬੂਤਰਾਂ ਦੇ ਹੈਵੀ ਡਿਊਟੀ। ਇਹ ਦੇਖੋ ਕਿੱਡੀ ਮੋਟੀ ਲੱਕੜੀ ਇੱਥੇ ਲੱਗੀ ਹੋਈ ਆ। ਪੂਰਾ ਵਧੀਆ ਮਟੀਰੀਅਲ, ਹਰ ਚੀਜ਼ ਜਿਹੜੀ ਵਧੀਆ ਕੁਆਲਿਟੀ ਦੀ ਬਣਾਈ ਹੋਈ ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਕੱਪੜਾ, ਹਰ ਰੰਗ ਦਾ ਕੱਪੜਾ ਸਾਡੇ ਕੋਲ ਹੈਗਾ ਆ, ਹਰ ਤਰ੍ਹਾਂ ਦਾ ਕੱਪੜਾ, ਪੱਕੇ ਰੰਗਾਂ ਵਾਲੇ ਕੱਪੜੇ ਵੀ ਹੈਗੇ ਨੇ ਸਾਡੇ ਕੋਲ, ਠੀਕ ਹੈ ਜੀ। ਤੇ ਚਿੜੀਆਂ ਵਾਲੇ ਪਿੰਜਰੇ ਵੀ ਹੈਗੇ ਨੇ ਤੇ ਬਾਜੀ ਤੇ ਲੈ ਕੇ ਜਾਣ ਵਾਲੇ ਪਿੰਜਰੇ ਵੀ ਅਵੇਲੇਬਲ ਨੇ। ਇੱਕ ਸ਼ਾਪ ਫੇਰ ਦੱਸ ਦਈਏ, ਗਿੱਲ ਪਿੰਡ ਸਟੇਸ਼ਨ ਰੋਡ ਦੇ ਉੱਤੇ ਆ, ਪਿੰਡ ਦੇ ਵਿੱਚ ਮਰੂਤੀ ਸ਼ੋਰੂਮ ਦੇ ਸਾਹਮਣੇ, ਤੇ ਦੂਜੀ ਆਪਣੀ ਸ਼ਾਪ ਜਿਹੜੀ ਮੁਕੇਰੀਆਂ ਸਿਟੀ ਦੇ ਵਿੱਚ ਹੈ ਜੀ, ਠੀਕ ਹੈ ਜੀ। ਕੋਈ ਵੀ ਕਿਸੇ ਨੂੰ ਵੀ ਚੀਜ਼ ਦੀ ਜ਼ਰੂਰਤ ਹੋਵੇ, ਆਪਣੇ ਨਾਲ ਸੰਪਰਕ ਕਰਕੇ ਉਹ ਸਮਾਨ ਜਿਹੜਾ ਮੰਗਵਾ ਸਕਦਾ। ਗਰਮੀਆਂ ਦਾ ਸੀਜ਼ਨ ਆ ਗਿਆ, ਖਾਸ ਕਰ ਤੁਹਾਨੂੰ ਦੱਸ ਦਈਏ ਐਗਜ਼ਾਸਟ ਫੈਨ ਸਪੈਸ਼ਲ ਜਿਹੜੇ ਡਿਜ਼ਾਈਨ ਕੀਤੇ ਹੋਏ ਆ, ਇਹ ਤੁਸੀਂ ਸਾਡੇ ਕੋਲ ਲੈ ਸਕਦੇ ਹੋ, ਜਿਹੜੇ ਕਿ ਡਾਇਰੈਕਟ ਖੁੱਡਿਆਂ ਦੇ ਵਿੱਚ ਲੱਗ ਜਾਂਦੇ ਨੇ। ਤੁਸੀਂ ਕਿਸੇ ਵੀ ਜਾਲੀ ਤੇ, ਕਿਸੇ ਵੀ ਦਰਵਾਜ਼ੇ ਵਾਲੀ ਜਾਲੀ ਤੇ, ਵਿੰਡੋ ਤੇ ਇਹਨਾਂ ਨੂੰ ਦੋ ਪੇਚਾਂ ਨਾਲ ਹੈਂਗ ਕਰਕੇ ਸਿੱਧੀ ਸਪਲਾਈ ਦੇ ਸਕਦੇ ਹੋ, ਠੀਕ ਹੈ ਜੀ। ਸੀਜ਼ਨ ਦੀ ਜਿਹੜੀ ਗਰੰਟੀ ਰਹੂਗੀ ਇਹਨਾਂ ਦੀ। 900 ਰੁਪਏ ਦਾ ਇੱਕ ਸੀਲਿੰਗ ਫੈਨ ਹੈ ਜੀ, ਇਹ ਸੌਰੀ ਐਗਜ਼ਾਸਟ ਫੈਨ ਹੈ ਜੀ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ, ਉਹ ਸੰਪਰਕ ਕਰ ਸਕਦਾ। ਗੱਲ ਕਰੀਏ ਟਰੇਆਂ ਦੀ, ਇਹ ਨੇ ਟਰੇਆਂ, ਹਰ ਤਰ੍ਹਾਂ ਦੀਆਂ ਟਰੇਆਂ ਛੋਟੀਆਂ ਵੱਡੀਆਂ ਜਿਹੜੀਆਂ ਸਾਡੇ ਕੋਲ ਅਵੇਲੇਬਲ ਨੇ। ਔਰ ਇਹਦੇ ਵਿੱਚ ਜਿਹੜੀ ਕਬੂਤਰ ਬਿੱਠ ਨਹੀਂ ਮਾਰਦੇ, ਘੁੰਮਣ ਵਾਲੀਆਂ ਟਰੇਆਂ ਵੀ ਨੇ। ਤੇ ਆਹ ਦੇਖ ਲਓ, ਉੱਪਰ ਸਟਾਕ ਸਾਡੇ ਕੋਲ ਪੂਰਾ ਵੱਡੀ ਮਾਤਰਾ ਦੇ ਵਿੱਚ ਪਿਆ ਆ। ਕਿਸੇ ਨੂੰ ਕਿੰਨੀਆਂ ਵੀ ਟਰੇਆਂ ਚਾਹੀਦੀਆਂ ਹੋਣ, ਛੋਟਾ ਵੱਡਾ ਸਾਈਜ਼ ਕੋਈ ਵੀ ਮੰਗਵਾ ਸਕਦਾ। ਨੈੱਟ, ਇਹ ਨੈੱਟ ਵੀ ਪਏ ਨੇ ਸਾਡੇ ਕੋਲ, 10 ਫੁੱਟ ਚੌੜਾ, 80 ਫੁੱਟ ਲੰਬਾ। ਬਾਈ ਇਹਦੇ ਵਿੱਚ ਕੁਆਲਿਟੀ ਹਾਈ ਤੇ ਲੋ ਆਂਦੀ ਆ। ਕਈ ਭਰਾ ਕਹਿੰਦੇ ਸਸਤਾ ਮਹਿੰਗਾ, ਬਾਈ ਉਹ ਪੜ ਜਾਂਦੇ ਨੇ। ਆਪਾਂ ਨੂੰ 3 ਸਾਲ ਹੋ ਗਏ, ਆਪਣੀ ਛੱਤ ਤੇ ਵੀ ਅਸੀਂ ਲਾਇਆ ਹੋਇਆ, ਹਾਲੇ ਤੱਕ ਪੜਿਆ ਨਹੀਂ। ਉਹੀ ਉਤਾਰ ਲਈਦਾ, ਦੁਬਾਰਾ ਉਹੀ ਲਗਾ ਦਈਦਾ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਨੈੱਟ ਦੀ ਜਾਂ ਛਤਰੀਆਂ ਦੀ, ਪੈਪਾਂ ਦੀ, ਪੈਪ ਵੀ ਆਪਣੇ ਕੋਲ ਜਿਹੜੀ ਹੈਗੀ ਆ 22 ਫੁੱਟ ਤੱਕ ਦੀ ਪੈਪ ਅਵੇਲੇਬਲ ਹੈਗੀ ਆ ਬਾਈ ਜੀ ਆਪਣੇ ਕੋਲ, ਠੀਕ ਹੈ ਜੀ। 13 ਫੁੱਟ ਤੋਂ ਲੈ ਕੇ 22 ਫੁੱਟ ਤੱਕ ਸਾਡੇ ਕੋਲ ਪਾਈਪ ਵੀ ਅਵੇਲੇਬਲ ਆ। ਇਹ ਘੁੰਗਰੂ ਵੀ ਹੈਗੇ ਨੇ ਸਾਡੇ ਕੋਲ। ਕਿਸੇ ਵੀ ਵੀਰ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਸਾਡੇ ਨਾਲ ਸੰਪਰਕ ਕਰ ਸਕਦਾ। ਵਿਰਾਟ ਪੀਜਨ ਫਾਰਮ ਤੇ ਆ ਕੇ ਤੁਸੀਂ ਜਿਹੜਾ ਸਮਾਨ ਖਰੀਦ ਸਕਦੇ ਹੋ। ਗੱਲ ਕਰੀਏ ਡਰਿੰਕਰ, ਡਰਿੰਕਰ ਵੱਡੇ ਛੋਟੇ ਹਰ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ ਸਾਡੇ ਕੋਲ ਜੀ। ਬਾਕੀ ਡੋਲੀਆਂ ਵੀ ਜਿਹੜੀਆਂ ਸਾਡੇ ਕੋਲ ਅਵੇਲੇਬਲ ਹੁੰਦੀਆਂ ਨੇ। ਹੁਣ ਗੱਲ ਕਰੀਏ ਕਲਰ, ਕਲਰ ਜਿਹੜੇ ਪੱਕੇ ਨੇ ਸਾਡੇ ਕੋਲ, ਇਹ ਉਹਦੇ ਪੰਪ ਨੇ ਬਾਈ, ਇਹ ਡੱਬੇ ਭਰੇ ਪਏ ਨੇ। ਤੇ ਇੱਕ ਚੀਜ਼ ਦੱਸ ਦਈਏ, ਜਦੋਂ ਤੁਸੀਂ ਕਲਰ ਮੰਗਾਉਂਦੇ ਹੋ, ਨਾਲ ਕੁਝ ਦੇਰ ਬਾਅਦ ਕੀ ਹੁੰਦਾ ਕਿ ਪੰਪ ਜਾਮ ਹੋ ਜਾਂਦਾ। ਤੁਸੀਂ ਇਹ ਐਕਸਟਰਾ ਪੰਪ ਸਾਡੇ ਕੋਲ ਮੰਗਾ ਸਕਦੇ ਹੋ ਔਰ ਤੁਹਾਨੂੰ ਬਿਲਕੁਲ ਸਸਤੇ ਦੇ ਵਿੱਚ 10 ਰੁਪਏ ਦੇ ਵਿੱਚ ਐਕਸਟਰਾ ਇੱਕ ਪੰਪ ਆਪਾਂ ਇੱਕ ਸ਼ੀਸ਼ੀ ਨਾਲ ਭੇਜ ਸਕਦੇ ਹਾਂ। ਜਿਹੜੇ ਵੀ ਵੀਰ ਕਲਰ ਮੰਗਾਉਂਦੇ ਆ ਨਾ, ਉਹ ਪੰਪ ਨਾਲ ਜ਼ਰੂਰ ਮੰਗਾਇਆ ਕਰੋ ਇੱਕ, ਕਿਉਂਕਿ ਪੰਪ ਆ ਨਾ ਜਿਹੜੇ, ਜਦੋਂ ਇਹਨਾਂ 'ਚ ਰੰਗ ਇੱਕ ਅੱਧੀ ਵਾਰ ਕਰਕੇ ਤੇ ਆਪਾਂ 10-10, 15-15 ਦਿਨ ਪਿਆ ਰਹਿਣ ਦਿੰਦੇ ਆ ਤੇ ਪੰਪ ਖਰਾਬ ਹੋ ਜਾਂਦਾ ਤੇ ਉਹ ਕਲਰ ਫਿਰ ਦੁਬਾਰਾ ਬੇਕਾਰ ਹੋ ਜਾਂਦਾ।
ਉਹ ਸਾਨੂੰ ਫਿਰ ਕਿਸੇ ਚੀਜ਼ ਨਾਲ, ਰੂੰ ਵਗੈਰਾ ਨਾਲ ਲਗਾਉਣਾ ਪੈਂਦਾ ਕਬੂਤਰਾਂ ਦੇ। ਤੇ ਇਹ ਐਕਸਟਰਾ ਪੰਪ ਤੁਸੀਂ ਉਹਨੂੰ ਖੋਲ੍ਹ ਕੇ ਇਹ ਲਗਾ ਦਿਓ, ਇਹ ਪ੍ਰੋਪਰ ਕੰਮ ਕਰਦੇ ਆ ਪੂਰੇ ਜੀ। ਇਹ 10 ਰੁਪਏ ਦਾ ਓਨਲੀ ਪੰਪ ਆ। ਜਦੋਂ ਕਲਰ ਮੰਗਾਓ ਤੇ ਇੱਕ ਪੰਪ ਤੁਸੀਂ ਐਕਸਟਰਾ ਨਾਲ ਮੰਗਾ ਲਿਆ ਕਰੋ। ਬਾਕੀ ਵੀਰ ਜੀ, ਸਾਡੇ ਕੋਲ ਛੱਲੇ ਜਿਹੜੇ ਹੈਗੇ ਨੇ ਛੋਟੇ, ਜਿਹੜੇ ਬੱਚਿਆਂ ਦੇ ਪਾਉਣ ਵਾਲੇ, ਸਪੈਸ਼ਲ ਡਿਜ਼ਾਈਨ ਵਾਲੇ ਆ ਗਏ ਨੇ। ਇਹ ਦੇਖੋ ਜੀ, ਇਹ ਡਾਈ ਦੇ ਵਿੱਚ ਮੋਲਡਿੰਗ ਮਸ਼ੀਨ 'ਚ ਤਿਆਰ ਹੋਏ ਹੋਏ ਨੇ ਔਰ ਇਹਨਾਂ ਤੇ ਲੇਜ਼ਰ ਪ੍ਰਿੰਟ ਕੀਤਾ ਹੋਇਆ ਆ। ਅਲੱਗ-ਅਲੱਗ ਕਲਰ ਨੇ। ਜਿਹੜਾ ਵੀ ਕੋਈ ਵੀ ਕਲਰ ਤੁਹਾਨੂੰ ਭਰਾ ਨੂੰ ਕਿਸੇ ਨੂੰ ਚਾਹੀਦਾ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਸੱਤ ਕਲਰ ਆਪਣੇ ਕੋਲ ਅਵੇਲੇਬਲ ਨੇ, ਠੀਕ ਆ ਜੀ। ਇਹ ਆਪਣੇ ਕੋਲ ਤੁਸੀਂ ਦੇਖ ਸਕਦੇ ਹੋ ਛੱਲੇ ਛੋਟੇ ਬੱਚਿਆਂ ਦੇ ਰਿੰਗ ਪੈਂਦੇ ਨੇ ਜੀ। ਇਹ 7.25 mm ਦਾ ਆ, ਜਿਹੜਾ ਲੱਤ ਦੇ ਵਿੱਚ ਪੂਰਾ ਪੂਰਾ ਆਉਂਦਾ ਆ, ਠੀਕ ਆ ਜੀ। ਔਰ ਕੁਆਲਿਟੀ ਪੂਰੀ ਹਾਈ ਆ, ਟੁੱਟਦਾ ਨਹੀਂ, ਥੋੜੇ ਕਿਤੇ ਜਾਂਦਾ ਨਹੀਂ ਬਾਈ ਜੀ। ਬਹੁਤ ਹੀ ਵਧੀਆ ਰਿਜ਼ਲਟ ਆ ਇਹਨਾਂ ਛੱਲਿਆਂ ਦਾ ਵੀ। ਤੇ ਬਾਕੀ ਵੀਡੀਓ ਨੂੰ ਵੀਰ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਜੋ ਹੋਰ ਭਰਾਵਾਂ ਤੱਕ ਪਹੁੰਚ ਸਕੇ। ਤੇ ਮੇਰੇ ਵੀਰ ਆਪਣਾ ਚੈਨਲ Virat Pigeon Club ਜਿਹੜਾ ਹੈਗਾ, ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ, ਵੇਟ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।